Aam Aadmi party ਦੇ Nabha ਹਲਕੇ ਤੋਂ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੇ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ Nabha ਨੂੰ ਕੂੜਾ ਮੁਕਤ ਕੀਤਾ ਜਾਏਗਾ, ਪਰ ਹਕੀਕਤ ਦੇ ਵਿੱਚ Nabha ਦੇ ਲੋਕ ਕੂੜੇ ਤੋਂ ਹੀ ਸਭ ਤੋਂ ਵੱਧ ਪਰੇਸ਼ਾਨ ਨੇ। ਤਸਵੀਰਾਂ ਰਿਆਸਤੀ ਸ਼ਹਿਰ ਨਾਭੇ ਦੀ ਵਿਰਾਸਤ ਦੇ ਵਜੋਂ ਜਾਣੇ ਜਾਂਦੇ ਰਿਆਸਤ ਕਿਲ੍ਹੇ ਦੀਆਂ ਨੇ, ਜਿੱਥੇ ਨਗਰ ਕੌਂਸਲ Nabha ਦੇ ਵੱਲੋਂ ਸਾਰੇ ਸ਼ਹਿਰ ਦਾ ਕੂੜਾ ਲਿਆ ਕੇ ਡੰਪ ਕੀਤਾ ਜਾ ਰਿਹਾ ਹੈ।
ਇਹ ਕੂੜਾ ਇਹ ਕੂੜਾ ਕਿੱਥੇ ਕਿਉਂ ਗੇਰ ਰਹੇ? ਕਿਹਨੇ ਕਿਹਾ ਤੁਹਾਨੂੰ ਕੂੜਾ ਦੱਸਿਆ? ਕਿਹਨੇ ਕਿਹਾ? ਈਓ ਸਾਹਿਬ ਨੇ ਕਿਹਾ ਵੀ ਕੂੜਾ ਉਰੇ ਗੇਰਨਾ?
ਸਾਨੂੰ ਨਹੀਂ ਪਤਾ ਜੀ ਕਿਹਨੇ ਕਿਹਾ।
ਕੂੜਾ ਗੇਰ ਫਿਰ ਕਿਸ ਦੀ ਮਰ- ਮਰਜ਼ੀ ਨਾਲ ਗੇਰ ਰਹੇ ਹੋ ਇੱਥੇ? ਹਰ ਰੋਜ਼ ਗੇਰਦੇ ਹੋ?
ਕੂੜੇ ਦੇ ਡੰਪ ਦੇ ਨਾਲ ਜਿੱਥੇ ਸ਼ਹਿਰ ਨਿਵਾਸੀ ਪਰੇਸ਼ਾਨ ਨੇ, ਉੱਥੇ ਸ਼ਹਿਰ ਦੇ ਵਿੱਚ ਬਿਮਾਰੀ ਫੈਲਣ ਦਾ ਵੀ ਖਤਰਾ ਬਣ ਗਿਆ। ਇਸ ਕੂੜੇ ਕਰਕੇ ਹੀ ਸ਼ਹਿਰ ਦੇ ਵਿੱਚ ਅਵਾਰਾ ਪਸ਼ੂਆਂ ਦੀ ਗਿਣਤੀ ਦੇ ਵਿੱਚ ਭਾਰੀ ਵਾਧਾ ਹੋਇਆ ਹੈ। ਤਸਵੀਰਾਂ 'ਚ ਇਹ ਵੀ ਵੇਖਿਆ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਨਗਰ ਕੌਂਸਲ ਦੇ ਮੁਲਾਜ਼ਮ ਸ਼ਹਿਰ ਦਾ ਕੂੜਾ ਰਿਆਸਤੀ ਕਿਲ੍ਹੇ ਦੇ ਵਿੱਚ ਸੁੱਟ ਰਹੇ ਨੇ। ਇਸ ਮੁੱਦੇ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ Nabha ਮੱਖਣ ਸਿੰਘ ਲਾਲਕਾ ਨੇ ਅੱਜ ਖੁਦ ਰਿਆਸਤੀ ਕਿਲ੍ਹੇ ਦਾ ਜਾਇਜ਼ਾ ਲਿਆ ਅਤੇ ਪੰਜਾਬ ਸਰਕਾਰ ਨੂੰ ਹਕੀਕਤ ਵਿਖਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ Nabha ਦੇ ਵਿਧਾਇਕ ਤੋਂ ਵੀ ਸਵਾਲ ਕੀਤਾ ਕਿ ਇੱਕ ਪਾਸੇ ਉਹ Nabha ਨੂੰ ਕੂੜਾ ਮੁਕਤ ਕਰਨ ਦਾ ਐਲਾਨ ਕਰਦੇ ਨੇ ਤੇ ਦੂਜੇ ਪਾਸੇ ਜਿੱਥੇ ਹਰ ਸਾਲ ਮਹਾਰਾਜਾ ਹੀਰਾ ਸਿੰਘ ਦੀ ਬਰਸੀ ਮਨਾਈ ਜਾਂਦੀ ਹੈ, ਉੱਥੇ ਸਾਰੇ ਸ਼ਹਿਰ ਦਾ ਕੂੜਾ ਡੰਪ ਕੀਤਾ ਜਾ ਰਿਹਾ ਹੈ। ਇਸ ਦੀ ਜ਼ਿੰਮੇਵਾਰੀ ਕਿਸ ਦੀ ਹੈ?
ਤਸਵੀਰਾਂ ਨੂੰ ਉਜਾਗਰ ਕਰਨ ਲਈ ਖੁਦ ਅ, ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਅੱਜ ਇੱਥੇ ਪਹੁੰਚੇ ਨੇ। ਕੀ ਕਹੋਗੇ, Nabha ਤਾਂ ਕਹਿੰਦੇ ਵੀ ਕੂੜਾ ਮੁਕਤ ਹੋ ਗਿਆ ਤੇ ਦੂਜੇ ਪਾਸੇ ਸੈਲਫੀ ਪੁਆਇੰਟ, ਤੁਸੀਂ ਸੈਲਫੀ ਪੁਆਇੰਟ ਤੇ ਪਹੁੰਚੇ ਹੋ ਅੱਜ।
ਮੈਨੂੰ ਬੜੀ ਹੈਰਾਨਗੀ ਹੈ ਕਿ ਜਿਹੜਾ ਇੱਥੇ ਦਾ ਦੇਵਮਾਨ ਐਮ ਐਲ ਏ ਜਦੋਂ ਇਲੈਕਸ਼ਨ ਜਿੱਤਣ ਤੋਂ ਬਾਅਦ ਚਾਹੇ ਜਦੋਂ ਬਾਨਵੇਂ ਤਰਾਨਵੇਂ ਲੋਕਾਂ ਨੇ ਐਮ ਐਲ ਏ ਬਣਾਏ ਤੇ ਲੋਕਾਂ ਨੂੰ ਬੜੀਆਂ ਵੱਡੀਆਂ ਵੱਡੀਆਂ ਆਸਾਂ ਤੇ ਬੜੇ ਵੱਡੇ ਵੱਡੇ ਸਬਜ਼ ਬਾਗ ਦਿਖਾਏ। ਸੋ ਨਾਭੇ ਦੇ ਵਿੱਚ ਜਿਹੜੇ ਫਿਰ ਰਹੇ ਆ, ਅੱਜ Nabha ਜਿਹੜਾ ਹੈਗਾ ਬਿਲਕੁਲ ਨਰਕ ਦੀ ਜ਼ਿੰਦਗੀ ਨਾਭੇ ਦੇ ਲੋਕ ਬਤੀਤ ਕਰਨ ਲੱਗ ਗਏ। ਸੋ ਇੱਥੇ ਜਿੱਥੇ ਆਪਾਂ ਖੜ੍ਹੇ ਹਾਂ, ਇੱਥੇ ਨਾਲ ਹੀ ਸੈਲਫੀ ਪੁਆਇੰਟ ਸੀਗਾ। ਮੈਂ ਅੱਜ ਉਹਨੂੰ ਦੇਖਣ ਆਇਆ ਸੀਗਾ ਵੀ ਜਿਹੜੇ ਬੜੀਆਂ ਗੱਪਾਂ ਮਾਰਦੇ ਸੀ, ਸੈਲਫੀ ਪੁਆਇੰਟ ਬਣਾਇਆ ਸੀ ਤੇ ਉਸ ਵਿਰਾਸਤ ਨੂੰ ਅਸੀਂ ਬਚਾਉਣਾ ਹੈਗਾ ਜਿਹੜੀ ਨਾਭੇ ਦੇ ਮਹਾਰਾਜਿਆਂ ਦੀ ਵਿਰਾਸਤ ਹੈ। ਕੂੜੇ ਦਾ ਡੰਪ ਬਣਾ ਕੇ ਜਿਹੜਾ ਕੀ ਸਾਬਤ ਕਰਨਾ ਚਾਹੁੰਦੇ ਐਮ ਐਲ ਏ ਸਾਹਿਬ। ਸੋ ਮੈਂ ਇਸ ਐਮ ਐਲ ਏ ਸਾਹਿਬ ਨੂੰ ਇੱਕ ਕਹਿਣਾ ਚਾਹੁੰਦਾ ਕਿ ਜਿਹੜੀਆਂ ਝੂਠ ਬੋਲਣਾ ਛੱਡ ਦੇ, ਜੇ ਤੇਰੇ ਤੋਂ ਕੋਈ ਕੰਮ ਨਹੀਂ ਹੁੰਦਾ ਤਾਂ ਘੱਟੋ ਘੱਟ ਤੂੰ ਜੇ ਨਹੀਂ ਐਮ ਐਲ ਏ ਸ਼ਿਪ ਚਲਾ ਸਕਦਾ ਤਾਂ ਅਸਤੀਫਾ ਦੇ ਦੇ। ਆ ਤਿੰਨ ਚਾਰ ਮਹੀਨਿਆਂ ਬਾਅਦ ਕੈਨੇਡਾ ਅਮਰੀਕਾ ਜਾ ਵੜਦਾ ਤੇ ਹੋਰ ਇੱਥੇ ਆ ਕੇ ਗੱਪਾਂ ਮਾਰੀ ਜਾਂਦਾ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਤੇ ਭਗਵੰਤ ਮਾਨ ਜੀ, ਜੇ ਤੁਹਾਨੂੰ ਮਾੜਾ ਮੋਟਾ ਵੀ ਫਿਕਰ ਹੈਗਾ ਪੰਜਾਬ ਦਾ, ਤਾਂ ਇਹਨਾਂ ਇਹਨਾਂ ਲੋਕਾਂ ਨੂੰ ਨੱਥ ਪਾ ਲਓ ਜਿਹੜੇ ਕਰੋੜਾਂ ਰੁਪਏ ਦਾ ਘੁਟਾਲੇ ਕੀਤੇ ਜਾ ਰਹੇ ਨੇ, ਕੂੜੇ ਦੇ ਨਾਂ ਤੇ ਵੀ ਘੁਟਾਲਾ ਕੀਤਾ ਜਾ ਰਿਹਾ ਤੇ ਸ਼ਹਿਰ ਦੇ ਵਿਚਕਾਰ ਕੂੜਾ ਜਿਹੜਾ ਸੁੱਟਿਆ ਜਾ ਰਿਹਾ।
ਸ਼੍ਰੋਮਣੀ ਵਿਰੋਧੀ ਧਿਰ ਦਾ ਵੀ ਜ਼ਿੰਮੇਵਾਰੀ ਆ, ਜੇਕਰ ਸਰਕਾਰ ਕੰਮ ਨਹੀਂ ਕਰਦੀ ਜਾਂ ਵਿਧਾਇਕ ਕੰਮ ਨਹੀਂ ਕਰਦੇ, ਪ੍ਰੋਟੈਸਟ ਕਰਨਾ, ਧਰਨੇ ਦੇਣਾ। ਸ਼੍ਰੋਮਣੀ ਅਕਾਲੀ ਦਲ ਨੇ ਹਾਲੇ ਤੱਕ ਕਿਉਂ ਨਹੀਂ ਪ੍ਰੋਟੈਸਟ ਕੀਤਾ?
ਅਸੀਂ ਇਹਨਾਂ ਨੂੰ ਇਹੀ ਚੈਲੰਜ ਪਹਿਲਾਂ ਵੀ ਕੀਤਾ ਸੀਗਾ ਤੇ ਹੁਣ ਵੀ ਅੱਜ ਵੀ ਕਹਿ ਰਹੇ ਹਾਂ, ਜੇ ਇਹਨਾਂ ਚੀਜ਼ਾਂ ਨੂੰ ਨਹੀਂ ਸੁਧਾਰਨਗੇ ਤਾਂ ਵੱਡੇ ਜਿਹੜੇ ਹੈਗੇ ਨੇ ਧਰਨੇ ਸ਼ੁਰੂ ਕਰਾਂਗੇ। ਸ਼ਹਿਰ ਦੇ ਵਿੱਚ ਨਿਕਲਣਾ ਐਮ ਐਲ ਏ ਦੀ ਟੀਮ ਦਾ ਤੇ ਉਹਨਾਂ ਦੇ ਜਿਹੜੇ ਹੋਰ ਜਿਹੜੇ ਲੋਕ ਨੇ ਉਹਨਾਂ ਨੂੰ ਨਿਕਲਣਾ ਬੰਦ ਕਰਾਂਗੇ। ਸੋ ਇਹ ਇਹ ਜਿਹੜੇ ਝੂਠ ਹੈ, ਇਹ ਜ਼ਿਆਦਾ ਚਿਰ ਨਹੀਂ ਚੱਲੂਗਾ।
ਇਸ ਮਸਲੇ ਦੇ ਉੱਤੇ ਜਦੋਂ ਨਗਰ ਕੌਂਸਲ Nabha ਦੇ ਕਾਰਜ ਸਾਧਕ ਅਫਸਰ ਗੁਰਚਰਨ ਸਿੰਘ ਗਿੱਲ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਸ਼ਹਿਰ ਨਿਵਾਸੀ ਇੱਥੇ ਆਪਣੀ ਮਰਜ਼ੀ ਦੇ ਨਾਲ ਕੂੜਾ ਸੁੱਟ ਜਾਂਦੇ ਨੇ, ਜਿਸ ਕਰਕੇ ਸਮੱਸਿਆ ਪੈਦਾ ਹੋ ਰਹੀ ਹੈ। ਜਦੋਂ ਉਹਨਾਂ ਨੂੰ ਨਗਰ ਕੌਂਸਲ ਮੁਲਾਜ਼ਮਾਂ ਦੇ ਵੱਲੋਂ ਕੂੜਾ ਡੰਪ ਕਰਨ ਸੰਬੰਧੀ ਸਵਾਲ ਕੀਤਾ ਤਾਂ ਉਹਨਾਂ ਕਿਹਾ ਕਿ ਨਗਰ ਕੌਂਸਲ ਦੇ ਮੁਲਾਜ਼ਮ ਕੂੜਾ ਉੱਥੋਂ ਚੁੱਕ ਕੇ ਬਾਹਰ ਸੁੱਟ ਕੇ ਆਉਂਦੇ ਨੇ। ਉਹਨਾਂ ਵਿਸ਼ਵਾਸ ਦਿਵਾਇਆ ਕਿ ਜਲਦ ਹੀ ਇਸ ਕੂੜੇ ਦੀ ਸਮੱਸਿਆ ਨੂੰ ਹੱਲ ਕਰ ਲਿਆ ਜਾਏਗਾ ਅਤੇ ਕੂੜਾ ਸੁੱਟਣ ਵਾਲੇ ਲੋਕਾਂ ਤੇ ਜੁਰਮਾਨਾ ਕਰਕੇ ਸਮੱਸਿਆ ਦਾ ਹੱਲ ਕੀਤਾ ਜਾਏਗਾ।
ਉੱਥੇ ਕੂੜਾ ਕੋਈ ਪਬਲਿਕ ਸਿੱਟ ਜਾਂਦੀ ਹੈ ਅਤੇ ਅਸੀਂ ਤਾਂ ਉੱਥੇ ਚੱਕ ਦਿੰਦੇ ਹਾਂ ਜੀ।